ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਰਾਜ ਜੀਆਂ ਦੇ ਬਚਨ ਆਉਂਦੇ ਨੇ, ਪਸਰੀ ਕਿਰਨ ਰਸ ਕਮਲ ਬਿਗਾਸੇ, ਸਸ ਘਰ ਸੂਰ ਸਮਾਇਆ, ਕਾਲ ਵਿਧੁੰਸ ਮਨਸਾ ਮਨ ਮਾਰੀ, ਗੁਰ ਪ੍ਰਸਾਦ ਪ੍ਰਭ ਪਾਇਆ। ਜਦੋਂ ਬਚਨ ਪੜ੍ਹੇ ਤਾਂ ਮਨ ਦੇ ਵਿੱਚ ਇੱਕ ਵਿਗਿਆਨਕ ਪੱਖ ਆਇਆ ਮਹਾਰਾਜ ਜੀਆਂ ਦਾ ਵੀ ਦੇਖੋ, ਹੁਣ ਆਣ ਕੇ ਸਾਇੰਸ ਨੇ ਜਦੋਂ ਚੰਦਰਮਾ 'ਤੇ ਪਹੁੰਚੇ ਆ ਨਾ, ਉਦੋਂ ਸਾਇੰਸ ਨੇ ਸਿੱਧ ਕੀਤਾ ਵੀ ਚੰਦਰਮਾ ਦੀ ਆਪਣੀ ਲਾਈਟ ਨਹੀਂ ਹੈਗੀ, ਸੂਰਜ ਦੀ ਲਾਈਟ ਚੰਦਰਮਾ 'ਤੇ ਪੈਂਦੀ ਆ ਅਤੇ ਜਿਹੜਾ ਚੰਦਰਮਾ ਆ ਉਹ ਸੂਰਜ ਦੀ ਲਾਈਟ ਨਾਲ ਚਮਕਦਾ ਆ ਅਤੇ ਰਿਫਲੈਕਸ਼ਨ ਪੈਂਦੀ ਆ ਉਹਦੇ ਉੱਤੇ। ਜਿਹੜੀ ਚੰਦਰਮਾ ਦੇ ਉੱਤੇ ਲਾਈਟ ਪੈਂਦੀ ਆ ਸੂਰਜ ਦੀ, ਉਹਦੇ ਕਰਕੇ ਉਹ ਚਮਕਦਾ ਆ ਅਤੇ ਉਹਦੀ ਚਮਕ ਆ ਜਿਹੜੀ ਉਹ ਚਾਨਣੀ ਦੇ ਰੂਪ ਵਿੱਚ ਧਰਤੀ 'ਤੇ ਆਉਂਦੀ ਆ। ਅਤੇ ਜਿਹੜਾ ਸੂਰਜ ਆ, ਜਦੋਂ ਸੂਰਜ ਚੜ੍ਹਦਾ ਆ ਅਤੇ ਸੂਰਜ ਦੀਆਂ ਕਿਰਨਾਂ ਨਾਲ ਜਿਹੜੀ ਬਨਸਪਤੀ ਆ ਨਾ, ਜਿੰਨੀਆਂ ਫਸਲਾਂ ਆ, ਜਿੰਨੀ ਵੀ ਬਨਸਪਤੀ ਆ, ਦਰੱਖਤ ਵਗੈਰਾ, ਉਹ ਸਾਰੇ ਦੇ ਸਾਰੇ ਸੂਰਜ ਦੀਆਂ ਕਿਰਨਾਂ ਨਾਲ ਮੌਲਦੇ ਆ। ਜੇ ਸੂਰਜ ਨਾ ਨਾ ਚੜ੍ਹੇ ਤਾਂ ਫਸਲ ਜਿਹੜੀ ਆ ਉਹ ਕਰੰਡ ਹੋ ਜਾਂਦੀ ਆ, ਫਸਲ ਜਿਹੜੀ ਆ ਉਹ ਮਾਰੀ ਜਾਂਦੀ ਆ, ਬਲਾਈਟ ਪੈ ਜਾਂਦੀ, ਜਲ ਜਾਂਦੀ ਆ। ਜਿਹੜੀ ਫਸਲ ਵਾ, ਜਿਹੜੀ ਕੁਦਰਤ ਵਾ ਨਾ, ਜਿਹੜੀ ਬਨਸਪਤੀ ਆ, ਉਹ ਸੂਰਜ ਦੀਆਂ ਸਿੱਧੀਆਂ ਕਿਰਨਾਂ ਪੈਣ ਨਾਲ ਮੌਲਦੀ ਆ, ਫਲਦੀ ਆ। ਅਤੇ ਜਿਹੜਾ ਉਹ ਸੂਰਜ ਦੀ ਲਾਈਟ ਜਿਹੜੀ ਚੰਦਰਮਾ 'ਤੇ ਪੈਂਦੀ ਆ ਅਤੇ ਉਹਨੂੰ ਚੰਦਰਮਾ ਦੇ ਉੱਤੋਂ ਰਿਫਲੈਕਟ ਹੋ ਕੇ ਜਿੱਲੇ ਉਹਦੀਆਂ ਕਿਰਨਾਂ ਚਾਂਦਨੀ ਦੇ ਰੂਪ ਵਿੱਚ ਜ਼ਮੀਨ 'ਤੇ ਆਉਂਦੀਆਂ, ਧਰਤੀ 'ਤੇ ਆਉਂਦੀਆਂ ਰਾਤ ਨੂੰ, ਅਤੇ ਉਹਨਾਂ ਨਾਲ ਨਾ ਜਿਹੜੇ ਫਲ ਫਰੂਟ ਆ ਉਹਨਾਂ ਦੇ ਵਿੱਚ ਰਸ ਭਰਦਾ ਆ। ਵਾਹਿਗੁਰੂ, ਦੇਖੋ ਕੁਦਰਤ ਦਾ ਕਰਿਸ਼ਮਾ। ਸੂਰਜ ਦੀ ਸਿੱਧੀ ਕਿਰਨ ਆਉਂਦੀ ਆ ਤਾਂ ਬਨਸਪਤੀ ਮੌਲਦੀ ਆ, ਬਨਸਪਤੀ ਫੁੱਲਦੀ ਆ, ਤਾਂ ਜਿਸ ਵੇਲੇ ਫਲਦੀ ਆ ਤਾਂ ਜਿਸ ਵੇਲੇ ਉਹੀ ਸੂਰਜ ਦੀਆਂ ਕਿਰਨਾਂ ਚੰਦਰਮਾ 'ਤੇ ਪੈਂਦੀਆਂ ਤਾਂ ਚੰਦਰਮਾ ਚਮਕਦਾ ਆ, ਤਾਂ ਉਹਦੀ ਚਮਕ ਦੇ ਨਾਲ ਜਿਹੜੀਆਂ ਉਹਦੀਆਂ ਰੇਸ਼ਮਾਂ, ਉਹਦੀਆਂ ਕਿਰਨਾਂ ਜਿਹੜੀਆਂ ਚੰਦਰਮਾ ਦੀ ਚਾਨਣੀ ਆ ਜਿਹੜੀ, ਉਹ ਜਿੱਲੇ ਧਰਤੀ 'ਤੇ ਆਉਂਦੀ ਆ ਤਾਂ ਉਸ ਧਰਤੀ ਦੇ ਉਹ ਸੂਰਜ ਚੰਦਰਮਾ ਦੀਆਂ ਕਿਰਨਾਂ ਦੇ ਨਾਲ ਫਲ ਦੇ ਵਿੱਚ ਜਿਹੜਾ ਫਲ ਲੱਗਾ ਹੁੰਦਾ ਦਰੱਖਤ ਨੂੰ, ਉਹ ਫਲ ਉਹਦੇ ਨਾਲ ਰਸ ਪੈਂਦਾ ਉਹਦੇ ਵਿੱਚ। ਮਹਾਰਾਜ ਕਹਿੰਦੇ ਪਸਰੀ ਕਿਰਨ, ਭਾਵ ਕਿ ਸੂਰਜ ਜਦੋਂ ਪਸਰਿਆ, ਧੁੱਪ ਚੜ੍ਹੀ ਨਾ, ਰਸ ਕਮਲ ਵਿਗਾਸੇ, ਭਾਵ ਕਿ ਕਮਲ ਮਤਲਬ ਪ੍ਰਕਿਰਤੀ ਜਿਹੜੀ ਆ, ਬਨਸਪਤੀ ਆ, ਉਹ ਵਿਗਸਦੇ ਆ, ਖੁਸ਼ ਹੁੰਦੇ, ਭਾਵ ਮੌਲਦੀ ਆ। ਤੇ ਸਸ ਘਰ ਸੂਰ ਸਮਾਇਆ, ਸਸ ਮਤਲਬ ਚੰਦਰਮਾ ਤੇ ਸੂਰ ਮਤਲਬ ਸੂਰਜ। ਇਹ ਤੋਂ ਮਹਾਰਾਜ ਨੇ ਇੰਨੇ 100 ਸਾਲ ਪਹਿਲਾਂ ਦੱਸ ਦਿੱਤਾ ਸੀ ਵੀ ਚੰਦਰਮਾ ਦੀ ਆਪਣੀ ਲਾਈਟ ਨਹੀਂ ਹੈਗੀ, ਜਿਹੜਾ ਸੂਰਜ ਆ ਉਹ ਚੰਦਰਮਾ ਦੇ ਘਰ ਵਿੱਚ ਸਮਾਉਂਦਾ ਆ, ਭਾਵ ਚੰਦਰਮਾ ਦੇ ਉੱਤੇ ਸੂਰਜ ਦੀ ਲਾਈਟ ਪੈਂਦੀ ਆ, ਉਹ ਲਾਈਟ ਫਿਰ ਚਾਨਣੀ ਬਣ ਕੇ ਚੰਦਰਮਾ ਦੀ ਰਿਫਲੈਕਟ ਹੋ ਕੇ ਲਾਈਟ ਜਿਹੜੀ ਉਹ ਜ਼ਮੀਨ 'ਤੇ ਆਉਂਦੀ ਆ। ਤੇ ਸੂਰਜ ਦੀ ਸਿੱਧੀ ਲਾਈਟ ਦੇ ਨਾਲ ਜਿਹੜੀ ਬਨਸਪਤੀ ਆ ਉਹ ਪੈਦਾ ਹੁੰਦੀ ਆ, ਮੌਲਦੀ ਆ। ਕਿਉਂਕਿ ਅਸੀਂ ਜਾਣਦੇ ਹਾਂ ਨਾ, ਬਜ਼ੁਰਗ ਕਹਿੰਦੇ ਹੁੰਦੇ, ਛੌਰੇ ਵਿੱਚ ਫਸਲ ਨਹੀਂ ਹੁੰਦੀ। ਜਿੱਥੇ ਛੌਰਾ ਹੋਵੇ, ਭਾਵ ਜਿੱਥੇ ਛਾਂ ਹੋਵੇ ਨਾ, ਦਰੱਖਤ ਹੋਵੇ, ਉੱਥੇ ਫਸਲ ਨਹੀਂ ਹੁੰਦੀ, ਕਿਉਂਕਿ ਉੱਥੇ ਸੂਰਜ ਨਹੀਂ ਪੈਂਦਾ। ਤੇ ਸੂਰਜ ਪਊਗਾ ਤਾਂ ਜਿਹੜੀ ਫਸਲ ਵਾ ਉਹ ਪੈਦਾ ਹੁੰਦੀ ਆ, ਵੱਧਦੀ ਫੁੱਲਦੀ ਆ। ਤੇ ਉਹੀ ਸੂਰਜ ਦੀ ਲਾਈਟ ਜਿਹੜੀ ਚੰਦਰਮਾ ਦੇ ਥਰੂ ਮੁੜ ਕੇ ਜ਼ਮੀਨ 'ਤੇ ਚੰਦਰਮਾ ਦੀ ਲਾਈਟ ਦੇ ਰੂਪ ਵਿੱਚ, ਚਾਨਣੀ ਦੇ ਰੂਪ ਵਿੱਚ ਆਉਂਦੀ ਆ, ਉਹਦੇ ਨਾਲ ਜਿਹੜੀ ਆ ਉਹ ਫਸਲ ਦੇ ਵਿੱਚ ਰਸ ਪੈਂਦਾ ਆ, ਫਰੂਟਾਂ ਦੇ ਵਿੱਚ, ਦਾਣਿਆਂ ਵਿੱਚ ਜਾਂ ਫਲਾਂ ਦੇ ਵਿੱਚ ਉਹਦੇ ਨਾਲ ਰਸ ਪੈਂਦਾ ਆ ਖੱਟਾ ਮਿੱਠਾ। ਦੇਖੋ ਕੁਦਰਤ ਦਾ ਕਰਿਸ਼ਮਾ।
ਤੇ ਮਹਾਰਾਜ ਨੇ ਇੰਨੇ 100 ਸਾਲ ਪਹਿਲਾਂ ਇਸ ਗੱਲ ਦਾ ਜ਼ਿਕਰ ਕੀਤਾ, ਆਖਣ ਲੱਗੇ, ਪਸਰੀ ਕਿਰਨ ਰਸ ਕਮਲ ਵਿਗਾਸੇ, ਸਸ ਘਰ ਸੂਰ ਸਮਾਇਆ। ਹੁਣ ਇਹ ਬਾਹਰੋਂ ਇੱਕ ਉਦਾਹਰਨ ਵਰਤੀ ਆ ਮਹਾਰਾਜ ਨੇ, ਐਡਾ ਵੱਡਾ ਵਿਗਿਆਨਕ ਪੱਖ ਇੱਕ ਉਦਾਹਰਨ ਦੇ ਤੌਰ ਤੇ ਵਰਤਿਆ। ਇਹਦਾ ਮਤਲਬ ਇਹ ਆ ਕਿ ਜਦੋਂ ਗਿਆਨ ਦਾ ਗੁਰੂ ਪਰਮਾਤਮਾ ਕਿਰਪਾ ਕਰਦਾ ਆ ਨਾ, ਹਿਰਦੇ ਵਿੱਚ ਵਸਦਾ ਆ, ਤਾਂ ਫਿਰ ਗਿਆਨ ਦਾ ਸੂਰਜ ਚੜ੍ਹਦਾ ਆ। ਤਾਂ ਉਹ ਗਿਆਨ ਦੇ ਸੂਰਜ ਦੀਆਂ ਜਿਹੜੀਆਂ ਰਿਸ਼ਮਾਂ ਹੁੰਦੀਆਂ ਨਾ, ਜਿਸ ਵੇਲੇ ਸਾਡੇ ਮਨ ਦੇ ਉੱਤੇ, ਸਾਡੇ ਹਿਰਦੇ ਦੇ ਉੱਤੇ ਪੈਂਦੀਆਂ, ਸੂਰਜ ਚੰਦਰਮਾ ਦੇ ਉੱਤੇ, ਭਾਵ ਸਾਡੇ ਹਿਰਦੇ ਦੇ ਉੱਤੇ, ਠੰਡਾ ਹਿਰਦਾ, ਉਹਦੇ ਉੱਤੇ ਪੈਂਦੀਆਂ ਨੇ, ਤਾਂ ਫਿਰ ਉਹਦੇ ਵਿੱਚੋਂ ਅੰਮ੍ਰਿਤ ਪੈਦਾ ਹੁੰਦਾ, ਉਹਦੇ ਵਿੱਚੋਂ ਅੰਮ੍ਰਿਤ ਪੈਦਾ ਹੁੰਦਾ। ਜਿਸ ਅੰਮ੍ਰਿਤ ਨੂੰ ਪੀ ਕੇ ਫਿਰ ਉਹ ਮਨੁੱਖ ਸ਼ਾਂਤ ਹੋ ਜਾਂਦਾ, ਉਹਦੀਆਂ ਰਿਸ਼ਮਾਂ ਠੰਡੀ, ਜਿੱਦਾਂ ਚੰਦਰਮਾ ਦੀ ਚਾਨਣੀ, ਧੁੱਪ ਦੀ, ਸੂਰਜ ਦੀ ਇੰਨੀ ਗਰਮ ਧੁੱਪ ਨੂੰ ਵੀ ਚੰਦਰਮਾ ਆਪਣੇ ਵਿੱਚ ਜਜ਼ਬ ਕਰਕੇ ਉਹਨੂੰ ਠੰਡ ਦੇ ਵਿੱਚ ਬਦਲ ਕੇ, ਕਨਵਰਟ ਕਰਕੇ, ਤਾਂ ਉਹਨੂੰ ਠੰਡਕ ਬਣਾ ਕੇ ਜ਼ਮੀਨ ਦੇ ਉੱਤੇ ਭੇਜਦਾ। ਦਿਨੇ ਜਿੰਨੀ ਮਰਜ਼ੀ ਗਰਮੀ ਹੋਵੇ, ਪਰ ਜਦੋਂ ਸ਼ਾਮ ਨੂੰ ਚੰਦਰਮਾ ਚੜ੍ਹਦਾ ਨਾ, ਤੇ ਉਹਦੀ ਚਾਨਣੀ ਠੰਡੀ ਮਹਿਸੂਸ ਹੁੰਦੀ ਆ। ਤੇ ਮਹਾਰਾਜ ਕਹਿੰਦੇ, ਭਾਈ, ਜਦੋਂ ਗਿਆਨ ਦਾ ਪਰਮਾਤਮਾ ਗੁਰੂ ਕਿਰਪਾ ਕਰਦਾ, ਗਿਆਨ ਦਾ ਸੂਰਜ ਚੜ੍ਹਦਾ ਹੈ ਨਾ, ਤਾਂ ਉਹਦੇ ਸੂਰਜ ਦੀਆਂ ਰਿਸ਼ਮਾਂ ਤੋਂ ਹਿਰਦੇ ਵਿੱਚ ਨਾਮ ਪ੍ਰਗਟ ਹੁੰਦਾ, ਤੇ ਫਿਰ ਉਹ ਨਾਮ ਦੇ ਅਭਿਆਸ ਨਾਲ ਅੰਦਰ ਅੰਮ੍ਰਿਤ ਪਚਾਉਂਦਾ ਹੈ, ਅੰਮ੍ਰਿਤ ਝੜਦਾ ਆ, ਤੇ ਅੰਮ੍ਰਿਤ ਦੇ ਨਾਲ ਫਿਰ ਜਿਹੜਾ ਹਿਰਦਾ ਹੈ ਨਾ, ਉਹ ਸ਼ਾਂਤ ਠੰਡਾ ਹੋ ਜਾਂਦਾ। ਸਸ ਘਰ ਸੂਰ ਸਮਾਇਆ। ਉਹ ਹਿਰਦੇ ਵਿੱਚ ਫਿਰ ਉਹ ਭਾਵ ਕਿ ਜਿਹੜਾ ਤਾਮਸ ਆ, ਜਿਹੜਾ ਸਾਡਾ ਜਿਹੜੇ ਵਿਕਾਰ ਆ ਨਾ, ਉਹ ਸਾਰੇ ਦੇ ਸਾਰੇ ਜਜ਼ਬ ਹੋ ਜਾਂਦੇ, ਉਹ ਸੜ ਜਾਂਦੇ ਆ, ਤੇ ਮਰਦੇ ਦੇ ਵਿੱਚ ਨਿਮਰਤਾ, ਸ਼ਾਂਤੀ, ਭਾਵ ਰੂਪ ਠੰਡਕ ਹੋ ਜਾਂਦੀ ਆ। ਤੇ ਅਗਲੀ ਤੁਕ ਵਿੱਚ ਕਹਿੰਦੇ, ਕਾਲ ਵਿਧੁੰਸ ਮਨਸਾ ਮਨ ਮਾਰੀ, ਗੁਰ ਪ੍ਰਸਾਦ ਪ੍ਰਭ ਪਾਇਆ। ਫਿਰ ਉਹ ਜਿਹੜਾ ਭਾਵ ਕਿ ਮੌਤ ਦਾ ਡਰ ਜਾਂ ਕਹਿ ਦਈਏ ਸਹਿਮ ਹੁੰਦੇ ਜਾਂ ਚਿੰਤਾ ਝੋਰੇ ਆ ਨਾ, ਉਹ ਸਾਰੇ ਦੇ ਸਾਰੇ ਮਨੁੱਖ ਦੇ ਖਤਮ ਹੋ ਜਾਂਦੇ ਆ ਅੰਦਰੋਂ। ਤਾਂ ਫਿਰ ਵਾਹਿਗੁਰੂ ਦੀ ਕਿਰਪਾ ਦੇ ਨਾਲ ਪਰਮਾਤਮਾ ਨਾਲ ਮੇਲ ਹੁੰਦਾ। ਦੇਖੋ ਕਿੱਡਾ ਵੱਡਾ ਸਾਇੰਸ ਦਾ ਜਿਹੜਾ ਮਹਾਰਾਜ ਨੇ ਇੱਕ ਭੇਦ ਆ ਜਿਹੜਾ ਉਹ ਇਸ ਸ਼ਬਦ ਦੇ ਵਿੱਚ, ਇੱਕ ਤੁਕ ਦੇ ਵਿੱਚ ਦਿੱਤਾ ਇੰਨੇ 100 ਸਾਲ ਪਹਿਲਾਂ। ਉਦੋਂ ਕਿਸੇ ਨੂੰ ਪਤਾ ਨਹੀਂ ਸੀ ਵੀ ਚੰਦਰਮੇ ਦੀ ਆਪਣੀ ਚਮਕ ਨਹੀਂ ਹੈਗੀ, ਚੰਦਰਮਾ ਆਪ ਨਹੀਂ ਚਮਕਦਾ, ਸੂਰਜ ਦੀ ਲਾਈਟ ਚੰਦਰਮਾ ਤੇ ਪੈਂਦੀ ਆ ਤਾਂ ਉਹ ਚਾਨਣੀ ਬਣ ਕੇ ਉਹਦਾ ਰਿਫਲੈਕਟ ਹੋ ਕੇ ਸਾਡੀ ਜ਼ਮੀਨ ਤੇ ਆਉਂਦਾ। ਤੇ ਸੂਰਜ ਦੀਆਂ ਲਾਈਟਾਂ ਕਿਰਨਾਂ ਦੇ ਨਾਲ ਬਨਸਪਤੀ ਮੌਲਦੀ ਆ, ਤੇ ਚੰਦਰਮਾ ਦੀਆਂ ਉਹੀ ਸੂਰਜ ਦੀ ਲੋ ਆ ਜਿਹੜੀ ਚੰਦਰਮਾ ਤੇ ਪੈ ਕੇ ਮੁੜ ਕੇ ਜ਼ਮੀਨ ਤੇ ਆਉਂਦੀ ਆ ਠੰਡੀ ਹੋ ਕੇ, ਤਾਂ ਉਹਦੇ ਨਾਲ ਉਹ ਫਸਲ ਆ ਜਿਹੜੀ ਉਹਦੇ 'ਚ ਰਸ ਭਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।